ਵਿਆਹ ਵਿੱਚ ਅਚਾਨਕ ਆ ਗਿਆ ਤੇਜ਼ ਮੀਂਹ, ਬਰਾਤੀ ਚੱਕ ਕੇ ਭੱਜ ਲਏ ਵਿਆਹ ਵਾਲਾ ਮੁੰਡਾ। ਕੁੜੀ ਕਹਿੰਦੀ ਮੇਰਾ ਪ੍ਰਾਹੁਣਾ ਲੈ ਚੱਲੇ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦਰਅਸਲ ਇੱਕ ਪੈਲਸ ਵਿੱਚ ਰਾਤ ਦਾ ਵਿਆਹ ਰੱਖਿਆ ਗਿਆ ਸੀ। ਵਿਆਹ ਦਾ ਸਾਰਾ ਪ੍ਰਬੰਧ ਪੈਲਸ ਦੇ ਬਾਹਰ ਗਰਾਊਂਡ ਵਿੱਚ ਕੀਤਾ ਹੋਇਆ ਸੀ। ਖਾਣ ਪੀਣ ਵਾਲੀਆਂ ਸਟਾਲਾਂ ਵੀ ਲਾ ਦਿੱਤੀਆਂ ਗਈਆਂ ਸੀ ਅਤੇ ਮੁੰਡਾ ਫੇਰੇ ਲੈਣ ਲਈ ਮੰਡਪ ਤੇ ਆ ਕੇ ਬੈਠ ਗਿਆ ਸੀ। ਪਰ ਜਦੋਂ ਵਿਆਹ ਵਾਲੀ ਕੁੜੀ ਮੰਡਪ ਤੇ ਆਉਣ ਲੱਗੀ ਤਾਂ ਅਚਾਨਕ ਤੇਜ਼ ਹਵਾ ਚੱਲਣ ਕਾਰਨ ਇੱਕੋ ਦਮ ਮੀਂਹ ਆ ਗਿਆ, ਜਿਸ ਕਾਰਨ ਪੈਲਸ ਵਿੱਚ ਮੀਂਹ ਤੋਂ ਬਚਣ ਲਈ ਬਰਾਤੀ ਅਤੇ ਰਿਸ਼ਤੇਦਾਰ ਇੱਕੋ ਦਮ ਸਾਰੇ ਪੈਲਸ ਦੇ ਅੰਦਰ ਵੱਲ ਭੱਜ ਲਏ। ਪਰ ਜਦੋਂ ਵਿਆਹ ਵਾਲਾ ਮੁੰਡਾ ਪੈਲਸ ਅੰਦਰ ਜਾਣ ਲੱਗਾ ਤਾਂ ਵਿਚੋਲਾ ਕਹਿੰਦਾ, ਹੌਲੀ ਜਾਈਂ, ਕਿਤੇ ਡਿੱਗ ਕੇ ਤੇਰੇ ਕੱਪੜੇ ਨਾ ਖਰਾਬ ਹੋ ਜਾਣ। ਬਸ ਫੇਰ ਕੀ ਸੀ, ਇਹ ਸੁਣ ਕੇ ਮੁੰਡੇ ਦੇ ਭਰਾਵਾਂ ਅਤੇ ਦੋਸਤਾਂ ਨੇ ਚੁੱਕ ਲਿਆ ਵਿਆਹ ਵਾਲਾ ਮੁੰਡਾ ਅਤੇ ਭੱਜ ਲਏ ਪੈਲਸ ਦੇ ਅੰਦਰ ਵੱਲ, ਜਿਸ ਨੂੰ ਦੇਖ ਕੇ ਸਾਰੇ ਹੀ ਰਿਸ਼ਤੇਦਾਰ, ਬਰਾਤੀ ਅਤੇ ਵਿਆਹ ਵਾਲੀ ਕੁੜੀ ਵੀ ਹੱਸਣ ਲੱਗ ਗਏ। ਆਖਰ 3.5 ਘੰਟੇ ਬਾਅਦ ਮੀਂਹ ਹਟਿਆ ਅਤੇ ਫੇਰ ਜਾ ਕੇ ਫੇਰੇ ਹੋਏ। ਤੋਂ ਕਦੇ-ਕਦੇ ਵਿਆਹਾਂ ਵਿੱਚ ਇਹੋ ਜਿਹੀਆਂ ਗੱਲਾਂ ਵੀ ਹੋ ਜਾਂਦੀਆਂ ਨੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।